ਅੱਜ ਆਪਾਂ ਇੱਕ ਐਕਟੀਵਿਟੀ ਕਰਨ ਜਾ ਰਹੇ ਹਾਂਗੇ ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਅਸੀਂ ਇੱਕ ਇੱਕ ਚਿੱਟ ਦਵਾਂਗੇ, ਠੀਕ ਹੈ? ਉਹ ਬਿਲਕੁਲ ਬਲੈਂਕ ਹੈ, ਉਹਦੇ ਉੱਤੇ ਕਿਸੇ ਨੇ ਵੀ ਆਪਣਾ ਨੇਮ ਨਹੀਂ ਮੈਂਸ਼ਨ ਕਰਨਾ। ਜੋ ਵੀ ਤੁਹਾਨੂੰ ਪ੍ਰੋਬਲਮ ਹੈ, ਆਪਾਂ ਕਈ ਵਾਰ ਕੀ ਹੁੰਦਾ, ਜੋ ਆਪਾਂ ਨੂੰ ਪ੍ਰੋਬਲਮ ਹੁੰਦੀ ਆ ਆਪਾਂ ਕਿਸੇ ਨਾਲ ਡਿਸਕਸ ਨਹੀਂ ਕਰ ਸਕਦੇ, ਹਨਾ? ਜਾਂ ਆਪਾਂ ਨੂੰ ਹੈਜ਼ੀਟੇਸ਼ਨ ਹੁੰਦੀ ਹੁੰਦੀ ਆ, ਜਾਂ ਆਪਾਂ ਨੂੰ ਹੁੰਦਾ ਕਿ ਸਾਹਮਣੇ ਵਾਲਾ ਆਪਾਂ ਨੂੰ ਕਿੱਦਾਂ ਜੱਜ ਕਰੂਗਾ, ਰਾਈਟ? ਤਾਂ ਆਪਾਂ ਕੀ ਕਰਨਾ, ਉਸ ਚਿੱਟ ਦੇ ਉੱਪਰ ਆਪਣੀ ਪ੍ਰੋਬਲਮ ਲਿਖਣੀ ਆ। ਉਸ ਤੋਂ ਬਾਅਦ ਵਨ ਬਾਏ ਵਨ ਆਪਾਂ ਇਸ ਬੋਲ ਦੇ ਵਿੱਚ ਉਹ ਚਿੱਟ ਪਾਵਾਂਗੇ। ਫਿਰ ਕੋਈ ਵੀ ਆਪਾਂ ਪੰਜ ਜਾਂ ਛੇ ਚਿੱਟਸ ਪਿਕਅਪ ਕਰਾਂਗੇ ਤੇ ਤੁਹਾਡੇ ਤੋਂ ਹੀ ਉਹਨਾਂ ਦੇ ਸੋਲਿਊਸ਼ਨਸ ਲਵਾਂਗੇ। ਸਭ ਦਾ ਮਾਈਂਡ ਸੈਟ ਅਲੱਗ ਹੁੰਦਾ, ਕਿਸੇ ਕੋਲ ਕਿਸੇ ਪ੍ਰੋਬਲਮ ਦਾ ਸੋਲਿਊਸ਼ਨ ਹੁੰਦਾ, ਕਿਸੇ ਕੋਲ ਕਿਸੇ ਪ੍ਰੋਬਲਮ ਦਾ। ਇਹਨਾਂ ਨੇ ਆਪਣੀ ਪ੍ਰੋਬਲਮ ਲਿਖੀ ਆ, ਘਰ ਦੀ ਗਰੀਬੀ ਦੇ ਕਾਰਨ ਸਾਰੇ ਸ਼ੌਂਕ ਦਿਲ 'ਚ ਹੀ ਮਾਰੇ ਗਏ ਤੇ ਹੁਣ ਮੈਨੂੰ ਮਤਲਬ ਸ਼ੌਂਕਾਂ ਤੇ ਗਰੀ- ਮਤਲਬ ਘਰ ਦੇ ਨਾਲ ਸੈਕਰੀਫਾਈਸ ਕਰਨ ਦੇ ਵਿੱਚ ਇੱਕ ਚੀਜ਼ ਚੁਣਨੀ ਪੈਂਦੀ ਆ, ਜਾਂ ਤਾਂ ਵੀ ਮੈਂ ਸੈਕਰੀਫਾਈਸ ਕਰੂੰਗੀ ਜਾਂ ਫਿਰ ਮੈਂ ਆਪਣੀ ਜ਼ਿੰਦਗੀ ਜਿਊਂਗੀ। ਹਾਂਜੀ, ਕੌਣ ਸੋਲਿਊਸ਼ਨ ਦਊਗਾ ਇਹਦੇ?
ਜੇਕਰ ਅਸੀਂ ਘਰਦਿਆਂ 'ਤੇ ਡਿਪੈਂਡ ਹੋਵਾਂਗੇ, ਆਪਣੇ ਘਰ ਦੀ ਗਰੀਬੀ ਵੇਖਾਂਗੇ ਜਾਂ ਕਿਸੇ 'ਤੇ ਵੀ ਹੋਰ 'ਤੇ ਡਿਪੈਂਡ ਹੋਵਾਂਗੇ, ਤਾਂ ਅਸੀਂ ਅੱਗੇ ਨਹੀਂ ਵੱਧ ਸਕਾਂਗੇ। ਸਾਨੂੰ ਆਪਣੇ ਆਪ 'ਤੇ ਯਕੀਨ ਹੋਣਾ ਜ਼ਰੂਰੀ ਹੈ ਕਿ ਹਾਂ ਕਿ ਮੈਂ ਇਹ ਹਾਸਲ ਕਰ ਸਕਦੀ ਹਾਂ ਵੀ ਜਾਂ ਮੈਂ ਅੱਗੇ ਵਧ ਹੀ ਸਕਦੀ ਹਾਂ, ਜਾਂ ਆਪਣੇ 'ਚ ਕੋਈ ਸਕਿੱਲ ਹੈ, ਅਸੀਂ ਉਹ ਕੰਮ ਕਰਨਾ ਚਾਹੁੰਦੇ ਹਾਂ, ਆਪਣਾ ਸ਼ੌਂਕ ਹੈ ਕੋਈ, ਉਸ ਅਕੋਰਡਿੰਗ ਆਪਾਂ ਕੰਮ ਕਰ ਸਕਦੇ ਆਂਗੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਹਾਂ ਕਿਸੇ ਨੂੰ ਵੀ ਹੈ ਨਾ ਮਿਹਨਤ ਦਾ ਫਲ ਨਾ ਮਿਲੇ, ਸਭ ਨੂੰ ਆਪਣੀ ਮਿਹਨਤ ਦਾ ਫਲ ਮਿਲ ਹੀ ਜਾਂਦਾ ਹੈਗਾ।
ਇਹਨਾਂ ਨੇ ਪ੍ਰੋਬਲਮ ਦੇ ਵਿੱਚ ਲਿਖਿਆ ਕਿ ਹਨਾ ਕੁੜੀ ਨੂੰ ਜ਼ਿਆਦਾਤਰ ਬਾਹਰ ਜਾਣ ਤੋਂ ਕਿਉਂ ਰੋਕਿਆ ਜਾਂਦਾ, ਉਹਨਾਂ ਨੂੰ ਕੋਈ ਵੀ ਕੰਮ ਕਰਨ ਦੀ ਇਜਾਜ਼ਤ ਕਿਉਂ ਨਹੀਂ ਹੈਗੀ, ਬੱਸ ਦੇ ਵਿੱਚ ਜਾਈਏ ਜਾਂ ਕਿਤੇ ਵੀ ਜਾਈਏ ਉਹ ਸੇਫ ਨਹੀਂ ਹੈਗੀਆਂ, ਤਾਂ ਕਰਕੇ ਵੀ ਉਹ ਆਪਣੇ ਵਿਊਜ਼ ਦਵੋ ਵੀ ਇਦਾਂ ਕਿਉਂ ਹੁੰਦਾ ਕੁੜੀਆਂ ਨਾਲ।
ਕੁੜੀ ਨੂੰ ਇਸ ਲਈ ਬਾਹਰ ਜਾਣ ਤੋਂ ਰੋਕਿਆ ਜਾਂਦਾ ਹੈ ਕਿਉਂਕਿ ਵੀ ਜੇ ਕੋਈ ਹੋਰ ਕੁੜੀਆਂ ਹੁੰਦੀਆਂ ਨੇ, ਉਹ ਥੋ ਕੋਈ ਬਹੁਤ ਗਲਤ ਕਦਮ ਚੱਕ ਲੈਂਦੀਆਂ ਨੇ, ਤਾਂ ਫਿਰ ਪੇਰੈਂਟਸ ਨੂੰ ਵੀ ਡਰ ਬਣ ਜਾਂਦਾ ਵੀ ਕਿਤੇ ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਚੱਲ ਰਿਹਾ ਹੈਗਾ, ਅਤੇ ਪੇਰੈਂਟਸ ਨੂੰ ਡਰ ਬਣ ਜਾਂਦਾ ਹੈ ਕਿ ਕਿਤੇ ਮੇਰੀ ਕੁੜੀ ਨਾਲ ਕੋਈ ਗਲਤ ਕੁਛ ਨਾ ਹੋ ਜਾਵੇ, ਤਾਂ ਕਰਕੇ ਇਸ ਲਈ ਥੋੜ੍ਹਾ ਪੇਰੈਂਟਸ ਨੂੰ ਡਰ ਰਹਿੰਦਾ।
ਹਾਂਜੀ ਰਾਜੇ, ਇਹਨਾਂ ਦੀ ਪ੍ਰੋਬਲਮ ਹੈ ਕਿ ਮੈਂ ਜਦੋਂ ਵੀ ਕੋਈ ਸੋਸ਼ਲ ਮੀਡੀਆ ਐਪ ਯੂਜ਼ ਕਰਦੀ ਹਾਂ ਜਾਂ ਫਿਰ ਮੈਨੂੰ ਕਿਸੇ ਦੀ ਕਾਲ ਆਉਂਦੀ ਹੈ, ਮੈਂ ਕਾਲ ਰਿਸੀਵ ਕਰਦੀ ਹਾਂ, ਤਾਂ ਜੋ ਮੇਰੇ ਫੈਮਿਲੀ ਮੈਂਬਰਸ ਨੇ ਉਹ ਮੇਰੇ ਤੇ ਸ਼ੱਕ ਕਰਦੇ ਨੇ ਤੇ ਸਾਡੇ ਘਰੇ ਇਸ ਗੱਲ ਦੀ ਲੜਾਈ ਹੁੰਦੀ ਹੈ ਕਿ ਮੈਨੂੰ ਫੋਨ ਯੂਜ਼ ਨਹੀਂ ਕਰਨ ਦਿੰਦੇ ਐਜ਼ ਅ ਗਰਲ, ਤੇ ਇਹਦਾ ਕੀ ਸੋਲਿਊਸ਼ਨ ਹੋ ਸਕਦਾ?
ਪਹਿਲੇ ਆਪਾਂ ਨੂੰ ਆਪਣੇ ਘਰਦਿਆਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਹੈ, ਵਿਸ਼ਵਾਸ ਬਣਾਉਣਾ ਵੀ ਬਹੁਤ ਜ਼ਰੂਰੀ ਹੈ ਅਤੇ ਫੋਨ ਚਲਾਉਣ ਦੀ ਲਿਮਟ ਵੀ ਰੱਖਣੀ ਚਾਹੀਦੀ ਹੈ ਕਿ ਜਿਵੇਂ ਸਾਰਾ ਦਿਨ ਫੋਨ 'ਚ ਵੀ ਨਹੀਂ ਵੜਨਾ ਚਾਹੀਦਾ। ਜੇ ਆਪਾਂ ਨੂੰ ਕੱਲ੍ਹ ਨੂੰ ਕਿਸੇ ਦੀ ਵੀ ਕੋਲ ਆਊਗੀ, ਚਾਹੇ ਚਾਹੇ ਮੁੰਡੇ ਦੀ ਆ, ਠੀਕ ਹੈ, ਫਰੈਂਡ ਦੀ ਵੀ ਆ, ਉਹਨਾਂ ਨੂੰ ਪਤਾ ਹੋਊਗਾ ਕਿ ਹਾਂ ਮੇਰੀ ਕੁੜੀ ਸਹੀ ਆ। ਅਤੇ ਜੇ ਆਪਾਂ ਦੱਸ ਵੀ ਦਾਂਗੇ ਨਾ ਕਿ ਹਾਂ ਉਹਦੀ ਫੋਨ ਕਾਲ ਆਈ ਹੈ, ਫਿਰ ਵੀ ਉਹ ਕੁਛ ਨਹੀਂ ਕਹਿਣਗੇ। ਕਦੇ ਵੀ ਜੇ ਆਪਣੇ ਤੋਂ ਆਪਣਾ ਫੋਨ ਮੰਗ ਰਹੇ ਨੇ ਤਾਂ ਆਪਾਂ ਨੂੰ ਓਵਰ ਰਿਐਕਟ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਉਹਨਾਂ ਨੂੰ ਫੋਨ ਦੇ ਦੇਣਾ ਚਾਹੀਦਾ ਕਿ ਆਪਣੇ 'ਚ ਕੋਈ ਗਲਤੀ ਨਹੀਂ ਹੈਗੀ।
ਕਹਿੰਦੇ ਮੀਨਸ ਅਗਰ ਬॉयਜ਼ ਐਂਡ ਗਰਲਸ ਆਪਾਂ ਨਾਰਮਲ ਫਰੈਂਡ ਵੀ ਰਹਿੰਦੇ ਆ ਤਾਂ ਗਲਤ ਸਮਝ ਲੈਂਦੇ ਨੇ, ਤਾਂ ਫਿਰ ਬॉयਜ਼ ਨਾਲ ਫਰੈਂਡਸ਼ਿਪ ਕਰਨੀ ਚਾਹੀਦੀ ਹੈ ਜਾਂ ਨਹੀਂ? ਹਾਂਜੀ, ਕੌਣ ਸੋਲਿਊਸ਼ਨ ਦਊਗਾ ਇਹਦੇ?
ਜੇ ਆਪਾਂ ਕਿਸੇ ਬੋਇਜ਼ ਨਾਲ ਕੋਈ ਫਰੈਂਡ ਵੀ ਫਰੈਂਡਸ਼ਿਪ ਰੱਖਦੇ ਹਾਂ, ਤਾਂ ਆਪਾਂ ਨੂੰ ਕੁਛ ਬਾਊਂਡਰੀਜ਼ ਰੱਖਣੀਆਂ ਚਾਹੀਦੀਆਂ ਨੇ ਆਪਣੀਆਂ, ਵੀ ਆਪਾਂ ਉਹਨਾਂ ਨਾਲ ਕਿਵੇਂ ਬਿਹੇਵ ਕਰਨਾ ਹੈਗਾ, ਤਾਂ ਆਪਾਂ ਫਿਰ ਫਰੈਂਡਸ਼ਿਪ ਕਰ ਲਵਾਂਗੇ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਆਪਾਂ ਆਪਣੀਆਂ ਬਾਊਂਡਰੀਜ਼ ਸੈੱਟ ਕੀਤੀਆਂ ਹੋਣਗੀਆਂ, ਲਿਮਿਟਸ 'ਚ ਰਵਾਂਗੇ।